ਬੀ ਬਠੰਡਾ ਉਮੀਦ ਕੌਂਟਲ ਮੈਮ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਸ਼ੇਅਰ ਅਸੀਂ ਸਿਵਲ ਲਾਈਨ ਏਰੀਆ ਦੇ ਵਿੱਚ ਸ਼ੱਕੀ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਤੇ ਹੋਰ ਕੋਈ ਇਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇੰਸਪੈਕਟਰ ਅਰਜੋਤ ਸਿੰਘ ਐਸਐਸਓ ਸਿਵਲ ਲਾਈਨ ਇਹਨਾਂ ਵੱਲੋਂ ਵੀ ਇਹ ਉਹ ਵਰਚਲ ਸੁਪਰਵਾਈਜ਼ ਕਰਦੇ ਸੀ ਨਾ ਟੀਮਾਂ ਦੀ ਐਸਐਸ ਜਦੀਪ ਕੁਮਾਰ ਇਹਨਾਂ ਦੀ ਵੀ ਵੱਖਰੀ ਟੀਮ ਸੀਗੀ ਜਦਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਲੋਕਾਂ ਨੂੰ ਚੈੱਕ ਕਰਨੇ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਵਿਅਕਤੀ ਜਿਹੜੇ ਘੁੰਮ ਰਹੇ ਅਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਰੇਡ ਕੀਤੀ ਜਾਵੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ ਤਾਂ ਜਿਸ ਤੇ ਤੁਰੰਤ ਥਾਣਾ ਸੇਵਨ ਲਾਈਨ ਵਲੇ ਸੇਵਨ ਲਾਈਨ ਵਿਕੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ 18 ਸਿਵਲ ਲਾਈਨ ਦੀ ਟੀਮ ਨੂੰ ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ 13 ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋ ਗਏ ਲੇਕਿਨ ਕਿੰਨੇ ਟਾਈਮ ਦੇ ਚੱਲੇ ਜੀ ਇਨਾਂ ਦੀ ਪ੍ਰੀਲੀਮਿਨਰੀ ਸੀਜਨ ਇਨਵੈਸਟੀਗੇਸ਼ਨ ਜੋ ਹੇ ਤੱਕ ਕੀਤੀ ਹੈਗੀ ਆ ਇਹਨਾਂ ਤੇ ਪੁਰਾਣੇ ਵੀ ਮੁਕਦਮੇ ਇਹਨਾਂ ਦਰਜ ਨੇ 2019 2020 ਤੋਂ ਮੁਕਦਮੇ ਦਰਜ ਹੋਏ ਤਾਂ ਇਹ ਕਹਿ ਸਕਦੇ ਆ ਕਿ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਪੰਜਾਬ ਦੇ ਜਿਹੜਾ ਹਾਂਜੀ ਅਸੀਂ ਇਹਨਾਂ ਕੋਲੋਂ ਕੁੱਲ 13 ਮੋਟਰਸਾਈਕਲ ਬਰਾਮਦ ਕੀਤੇ ਨੇ ਜੀ ਜੋ ਇਹਨਾਂ ਨੇ ਚੋਰੀ ਕੀਤੀ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਫ੍ਰੀਕਲੋਕ ਕੀਤੀ ਸੀ ਮੋਟਰਸਾਈਕਲ ਇਹ ਦੇਖੋ ਜੋ ਹਜੇ ਮੁੱਢਲੀ ਪੜਤਾਲ ਤਰ੍ਹਾਂ ਇਹ ਸਾਹਮਣੇ ਆਇਆ ਕਿ ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇਥੋਂ ਸ਼ਹਿਰ ਬਟਿੰਡਾ ਸ਼ਹਿਰ ਹੀ ਜੁਰੀ ਹੋਏ ਨੇ ਉਹ ਕੀ ਹੁੰਦਾ ਕਿ ਜਾਂ ਸਪਲੈਂਟਰ ਜਾਂ ਪਲੈਟੀਨਾ ਵੱਖ-ਵੱਖ ਵੱਖ-ਵੱਖ ਮਾਰਕਾ ਦੇ ਰਿਕਵਰ ਹੋਏ ਨੇ ਬਟ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ ਇਹਨਾਂ ਕੋਲੇ ਕੋਈ ਸਟੈਂਡਰਡ ਚਾਬੀਆਂ ਹੈਗੀਆਂ ਉਹ ਜਨਰਲੀ ਆਉਂਦੇ ਨੇ ਮੋਟਰਸਾਈਕਲ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਠੀਕ ਹੈ ਤਾਂ ਉਸ ਤਰੀਕੇ ਨਾਲ ਲੈ ਜਾਂਦੇ ਨੇ ਨਹੀਂ ਨਹੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀ ਹੈ ਤੇ ਵੱਖ-ਵੱਖ ਚੋਰੀ ਕੀਤੇ ਹੋਏ ਇਹਨਾਂ ਦੀ ਗ੍ਰੀਤੀ ਜੋ ਅਸੀਂ ਡੂਇ ਇਹਨਾਂ ਲਈ ਵੱਖ-ਵੱਖ ਜਗ੍ਹਾ ਸੀ ਜਿੱញੀਆਂ ਦੀ ਕੋਸ਼ਿਸ਼ ਨਾਲ ਆਪ ਦੇ ਕੋਲ ਸੀ ਕੋਸ਼ਿਸ਼ ਨਾਲ ਆਪ ਦੀ ਕੋਲ ਸੀ ਕਿਉਂਕਿ ਕੋਸ਼ਿਸ਼ ਨਾਲ ਅੱਗੇ ਵੀ ਗਾ ਅੱਗੇ ਕਿਸੇ ਨੇ ਦਿੱਤੇ ਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਵੀ ਸਾਰਾ ਹਾਂਜੀ ਹਾਂਜੀ ਕਾਰਵਾਈ ਸਾਰੀ ਕਰਾ ਗਏ ਉਹ ਵਿੱਚੇ ਵੀ ਐਸਾ ਮੁੱਦਾ ਸੀ ਉਹ ਅਸੀਂ ਅਡਿਨਸਟੀਗੇਸ਼ਨ ਚੱਲ ਰਹੀ ਹੈ ਜੀ ਅਸੀਂ ਜਿਹੜੇ 13 ਕੀਤੇ ਨੇ ਅਗਰ ਕੋਈ ਇਸ ਤਰੀਕੇ ਦਾ ਇਨਵੈਸਟੀਗੇਸ਼ਨ ਸਾਹਮਣੇ ਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਅੱਗੇ ਕਾਨੂੰਨ ਸਰਬੰਦੀ ਕਾਰਵਾਈ ਅਮਲ ਵਿੱਚ ਲੈ ਕੇ ਆਉਂਦੇ ਹਾਂ ਜੇਕਰ ਉਹਨਾਂ ਦਾ ਲਾਉਦੇ ਨੇ ਉਹ ਵੀ ਵਾਹਨ ਪ ਕਿਸੇ ਦੇ ਵਿੱਚ ਚਾਬੀ ਕਿ ਤੋਂ ਬੜਵਾ ਲਓ ਨਹੀਂ ਦੇਖੋ ਚਾਬੀ ਬਣਵਾਉਣੀ ਨਾ ਬੜਵਾਉਣੀ ਹੈ ਹੁਣ ਜਿਹੜੇ ਬੇਸਿਕਲ ਇੱਕ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ ਉਹਦੇ ਨਾਲ ਦੀ ਬੜਵਾ ਦੋ ਜਨਰਲੀ ਕੀ ਹੁੰਦਾ ਹੈ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਮਗਦਮੇ ਸਾਡੇ ਸਾਹਮਣੇ ਚੀਜ਼ ਆਈਆਂ ਹੈਗੀਆਂ ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਬਣਦੀ ਮਾਲਕ ਜਨਰਲ ਚਾਬੀ ਹੈਗੀ ਆ ਕੋਈ ਪੁਰਾਣੇ ਜਿਹੜੇ ਲੋਕ ਹੋ ਜਾਂਦੇ ਨਹੀਂ ਉਹ ਫਿਰ ਕਿਸੇ ਵੀ ਚਾਬੀ ਨਾਲ ਖੁੱਲ ਜਾਂਦੇ ਨੇ ਇਹ ਆਮ ਹੀ ਦੇਖਣ ਦੇ ਵਿੱਚ ਆਇਆ ਹੈ ਤੇ ਇਹਨਾਂ ਕੋਲੇ ਇਦਾਂ ਹੀ ਚਾਬੀਆਂ ਹੁੰਦੀਆਂ ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਤੋ ਜਨਰਲੀ ਖੁੱਲ ਜਾਂਦਾ ਤੇ ਉਹ ਲੈ ਜਾਂਦਾ ਇਸਾਰੇ ਇਹ ਆਦੀ ਆ ਨਸ਼ੇ ਵਗੈਰਾ ਦੇ ਦਾ ਕਾਰਨ ਕੀ ਹੈ ਵੀ ਲਗਾਤਾਰ ਤੇ ਹਾਂਜੀ ਇਹ ਜਿਹੜੇ ਦੋ ਦੋਸ਼ੀ ਨੇ ਜੀ ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ ਉਸਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਉਹਦੇ ਵਿੱਚੋਂ ਇੱਕ ਐਨਡੀਪੀਆ ਸੈਟ ਦਾ ਮੁਕੱਦਮਾ ਵੀ ਦਰਜ ਹੈਗਾ ਤਾਂ ਜਨਰਲੀ ਕੀ ਹੁੰਦਾ ਕਿ ਇੱਕ ਇਜ਼ੀ ਮਨੀ ਦਾ ਸੋਰਸ ਬਣ ਜਾਂਦਾ ਹੈਗਾ 25 ਤੋਂ 30 ਸਾਲ ਤਕਰੀਬਨ ਉਮਰ ਦੇ ਹੈਗੇ ਨੇ ਇਹ ਤੇ ਇਜ਼ੀ ਮਨੀ ਲਈ ਫਿਰੇ ਮੋਟਰਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਇਦਾਂ ਫਿਰਫੋਕ ਤਾਂ ਕਰਦੇ ਨੇ ਤਾਂ ਇਜ਼ੀ ਮਨੀ ਆਸਤੀ ਸਰ ਜੰਗ ਨਹੀਂ ਜੀ ਹਾਂਜੀ ਤਕਰੀਬਨ ਤੁਸੀਂ ਲਾ ਲਓ 25 ਤੋਂ 30 ਸਾਲ ਦੀ ਉਮਰ ਹੈ ਜੀ ਇਹਨਾਂ ਦੇ ਵਿੱਚ ਵਿੱਚ ਹੋਣਗੇ ਦੋਨੋਂ ਇਹਨਾਂ ਤੋਂ ਜਿਹਦਾ ਸਭ ਤੋਂ ਪੁਰਾਣਾ ਮੁਕੱਦਮਾ 2019 ਦਾ ਦਰਜ ਹੈਗਾ ਜੀ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕਾਫੀ ਟਾਈਮ ਤੋਂ ਕਰ ਰਹੇ ਕਿਉਂਕਿ ਤਿੰਨ ਮੁਕੱਦਮੇ ਦਰਜ ਹਾਂਜੀ ਇੱਕ ਤਾਂ ਪਿੰਡ ਕੁਦ ਦਾ ਰਹਿਣ ਵਾਲਾ ਹੈਗਾ ਜੀ ਜਿਹੜਾ ਹੈਗਾ ਆਪਨੇ ਜਸਪਿੰਦਰ ਸ਼ਰਮਾ ਜੀ ਤੇ ਦੂਸਰਾ ਮੈਂਬਰ ਸਰਦੇ ਦਾ ਰਹਿਣ ਉਹ ਬੇਸਿਕ ਕੰਮ ਕੀ ਕਰਦੇ ਆ ਉਹ ਹਜੇ ਪ੍ਰੀਲੀਮਰੀ ਪੁੱਛ ਕੇ ਜਦੋਂ ਦਾ ਕੁਝ ਨਹੀਂ ਆਇਆ ਬਟ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਇਹੀ ਚੀਜ਼ਾਂ ਨੂੰ ਖਰੀਦੇ ਨੇ ਜਾਂ ਚੋਰੀ ਕਰਕੇ ਅਗੇ ਜਾਵੇ ਸਰ ਜਿਵੇਂ ਵਾਰ-ਵਾਰ ਕ੍ਰਾਈਮ ਕਰਦੇ ਨੇ ਵਾਰ-ਵਾਰ ਚੋਰੀ ਦੀ ਬਾਰਦਾਤਾਂ ਨੂੰ ਜਾਂਦੇ ਰਹੇ ਨੇ ਜਿੱਤ ਕੱਢੀ ਉਸ ਤੇ ਕਿਸ ਤਰ੍ਹਾਂ ਦੀ ਹਰ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਇਸ ਮੁਕਦਮੇ ਦੀ ਜੋ ਹੁਣ ਤੱਕ ਦੀ ਤਫਤੀਸ਼ ਦੌਰਾਨ ਸਾਡੇ ਇੱਕ ਫੈਕਟ ਸਾਹਮਣੇ ਆਇਆ ਸੀਗਾ ਕਿ ਜਿਵੇਂ ਇਹਨਾਂ ਨੇ ਇੱਕ ਆਪਣਾ ਗਰੁੱਪ ਜਾਂ ਬਣਾ ਰੱਖਿਆ ਹੈ ਗਰੋ ਟਾਈਪ ਬਣਾ ਰੱਖਿਆ ਹੈਗਾ ਜਿਸ ਦੇ ਚੱਲਦੇ ਵਾਰ-ਵਾਰ ਵਾਰਦਾਤਾ ਕਰਦੇ ਨੇ ਅਸੀਂ ਇਨੀਸ਼ੀਅਲੀ ਜਿਹੜਾ ਮੁਕੱਤਮਾ ਹੈਗਾ ਅੰਡਰ ਸੈਕਸ਼ਨ 303 ਥੈਫਟ ਦੇ ਅੰਡਰ ਅਸੀਂ ਦਿੱਤਾ ਸੀਗਾ ਬਟ ਕਿਉਂਕਿ ਇਹ ਫੈਕਟ ਸਾਹਮਣੇ ਆਇਆ ਹੈਗਾ ਵੀ ਇੱਕ ਆਰਗੇਨਾਈਜ਼ਡ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ ਜੇ ਇਹੋ ਜਿਹੀ ਵਾਰਦਾਤਾ ਕਰਦੇ ਨੇ ਤਾਂ ਜਿਸ ਕਰਕੇ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸੈਕਸ਼ਨ 111 ਹੈਗਾ ਜੀ ਬੀਐਨਐਸ ਦਾ organized crime ਨੂੰ ਲੈ ਕੇ ਲੱਗਦਾ ਹੈ ਕਿ ਉਹਦੇ ਵਿੱਚ ਉਮਰ ਕਹਿ ਤੱਕ ਦੀ سزا ਹੈ ਤੇ ਅਸੀਂ ਉਹ ਸੈਕਸ਼ਨ ਦਾ ਹੀ ਐਨਹਾਂਸਮੈਂਟ ਕਰਤੀ ਆ ਤਾਂ ਬੀਸਿਕਲੀ ਸਾਡੀ ਇਹੀ ਸਾਰਿਆਂ ਨੂੰ ਹੈਗਾ ਕਿ ਜਿਹੜੇ ਇਦਾਂ ਦੇ ਗਰੋ ਹੈਗੇ ਨੇ ਵੀ ਵਾਰਦਾ ਵਾਰੀ ਵਾਰੀ ਕਰਨ ਦੇ ਆਦੀ ਨੇ ਅਸੀਂ ਸਖਤ ਤੋਂ ਸਖਤ ਇਵਨ ਕਿ ਮੋਸਟ ਜਿਹੜੇ ਇਦਾਂ ਦੇ ਸੈਕਸ਼ਨਸ ਹੈਗੇ ਨੇ ਇਹਨਾਂ ਦੇ ਅੰਦਰ ਅਸੀਂ ਕਾਰਵਾਈ ਕਰਾਂਗੇ ਠੀਕ ਸਰ ਜੇ ਕੰਟੀਨਿਊ ਮੋਟਰਸਾਈਕਲ ਚੋਰੀ ਹੋ ਰਹੀ ਹੈ ਜਿਹੜਾ ਇਹਨਾਂ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕੀ ਬੱਸ ਸਾਡੀ ਇਹ ਬਹੁਤ ਸਪੱਸ਼ਟ ਹੈਗਾ ਜੀ ਇਸ ਬਾਰੇ ਹੈਗਾ ਜੀ ਕਿ ਅਸੀਂ ਅਗਰ ਇੱਟਾਂ ਦੀ ਕੋਈ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ ਅਸੀਂ ਇਨਫੈਕਟ ਜਦੋਂ ਵੀ ਕੋਈ ਏਦਾਂ ਦਾ ਕੋਈ ਚੋਰੀ ਹੋਣ ਸੰਬੰਧੀ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਅਸੀਂ ਤੁਰੰਤ ਉਸ ਸੰਬੰਧੀ ਮਕਦਮਾ ਵੀ ਦਰਜ ਕਰਦੇ ਹਾਂ ਅਸੀਂ ਸਾਡੀ ਹਰ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਮਕਦਮੇ ਨੂੰ ਅਸੀਂ ਟ੍ਰੇਸ ਕਰੀਏ ਸਾਡਾ ਇਹ ਬਿਲਕੁਲ ਕਲੀਅਰ ਹੈ ਜੀ ਜਿਹੜੇ ਅਗਰ ਵਾਰ-ਵਾਰ ਕਰਦੇ ਨੇ ਜਾਂ ਕੋਈ ਵੀ ਏਦਾਂ ਦੀ ਵਾਰਦਾਤ ਕਰੂਗਾ ਉਹਨਾਂ ਨੂੰ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਾਪੇ ਜਾਊਗਾ ਸਰ ਕਨਈਆ ਚੌਕ ਦੇ ਜੀਪੀ ਵਾਲੇ ਜਿਹੜੇ 150 ਤੋਂ ਲੈ ਕੇ 200 ਮੋਟਰਸਾਈਕਲ ਖੜਦੇ ਐ ਲੋਕ ਕਾਪਲਰ ਪਾਰਟੀ 10 ਰੁਪਏ 20 ਰੁਪਏ ਦੇ ਦੇ ਕੇ ਮ ਹਈਏ ਚੌਂਕ ਹੈ ਜਿਹੜੇ ਕੋਲ ਸਟਾਕਾ ਬੜੀ ਉੱਤੇ ਲਾਜਾ ਦੇ ਕੁਛ ਕੀਦੀ ਵਾਲਾ ਚੌਂਕ ਸਾਡੀ ਗਰੰਟੀ ਤੋਂ ਬਿਨਾਂ ਕਿਸੇ ਦੇਖੋ ਸਾਡੀ মিডিਆ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਆਪਾਂ ਕਿਤੇ ਜਾਣੇ ਆ ਬਾਜ਼ਾਰ ਦੇ ਵਿੱਚ ਜਾਣੇ ਹੈਗੇ ਆ ਜਨਰਲੀ ਜਿੱਥੇ ਡੈਜ਼ਿਗਨੇਟਿਡ ਪਾਰਕਿੰਗ ਸਪots ਬਣੇ ਹਨ ਉਹੀ ਯੂਜ਼ ਕੀਤੇ ਜਾਂ ਕਿਉਂਕਿ ਇਹ ਆਮ ਹੀ ਦੇਖਿਆ ਜਾਂਦਾ ਹੈ ਕਿ ਕੋਈ 5-9 ਪਰਚੀ ਹੁੰਦੀ ਹੈ ਜਾਂ ਕਈ ਵਾਰ ਲੋਕ ਉਸ ਚੀਜ਼ ਕਰਕੇ ਅਵੋਇਡ ਕਰ ਦਿੰਦੇ ਨੇ ਅਗਰ ਪਬਲਿਕ ਵੱਲੋਂ ਡੈਜ਼ਿਗਨੇਟਿਡ ਪਾਰਕਿੰਗ ਸਪOTS ਉੱਥੇ ਬਣੇ ਹੋਏ ਨੇ ਉੱਥੇ ਮੋਟਰਸਾਈਕਲ ਲਾਇਆ ਜਾਂਦਾ ਹੈ ਉਹ ਸੇਫ ਵੀ ਰਹਿੰਦੇ ਨੇ ਪਲੱਸ ਸਾਡੀ ਪਬਲਿਕ ਨੂੰ ਇਹ ਵੀ ਅਪੀਲ ਹੈ ਕਿਉਂਕਿ ਸਾਡੇ ਹੁਣ ਤੱਕ ਜੋ ਦੇਖਣ ਦੇ ਵਿੱਚ ਆਇਆ ਮੋਸਟਲੀ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਨੇ ਉਸ ਸਪਲੈਂਡਰ ਜਾਂ ਪਲੈਟੀਨਾ ਇਦਾਂ ਦੇ ਹੁੰਦੇ ਨੇ ਜੋ ਕਿ ਥੋੜੇ ਜਿਹਾ ਪੁਰਾਣੇ ਹੋ ਚੁੱਕੇ ਹੁੰਦੇ ਆ ਤਾਂ ਸਾਡੀ ਵੀ ਇਹੀ ਅਪੀਲ ਹੈ ਪਬਲਿਕ ਨੂੰ ਕੋਈ ਐਡੀਸ਼ਨਲ ਲੌਕ ਵੀ